ਪਿੰਡ Sohian ਵਿੱਚ ਪ੍ਰੇਮ ਸੰਬੰਧਾਂ ਦੇ ਕਰਕੇ ਪ੍ਰੇਮੀ ਨਾਲ ਮਿਲ ਕੇ ਪਤਨੀ ਵੱਲੋਂ ਆਪਣੇ ਹੀ ਪਤੀ ਦਾ ਕੀਤਾ ਕਤਲ। ਔਰਤ ਨੇ ਨਹੀਂ ਕੀਤੀ ਸੱਤ ਸਾਲਾ ਮਾਸੂਮ ਬੇਟੀ ਦੀ ਵੀ ਕੋਈ ਸ਼ਰਮ। ਜੀ ਹਾਂ, ਮਾਮਲਾ ਪਿੰਡ Sohian, ਹਲਕਾ ਪਾਇਲ, ਜ਼ਿਲ੍ਹਾ ਲੁਧਿਆਣਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਪਤਨੀ ਵੱਲੋਂ ਆਪਣੇ ਹੀ ਪ੍ਰੇਮੀ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਬੀਤੀ ਰਾਤ ਇਸ ਘਟਨਾ ਨੂੰ ਅੰਜਾਮ ਦੇ ਕੇ ਪਤਨੀ ਆਪਣੇ ਪ੍ਰੇਮੀ ਸੰਗ ਫਰਾਰ ਹੋ ਗਈ। ਜਦੋਂ ਇਹ ਸਾਰਾ ਮਾਮਲਾ ਥਾਣਾ ਮਲੌਦ ਦੀ ਪੁਲਿਸ ਦੇ ਧਿਆਨ ਹੇਠ ਆਉਂਦਾ ਹੈ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਤੁਰੰਤ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ ਅਤੇ ਦੋਸ਼ੀਆਂ ਦੀ ਭਾਲ ਦੇ ਵਿੱਚ ਪੁਲਿਸ ਜੁਟ ਜਾਂਦੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਇਸ ਕਤਲ ਨੂੰ ਲੈ ਕੇ ਉੱਥੇ ਹੀ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਛਾ ਗਿਆ। ਫਿਲਹਾਲ ਪੁਲਿਸ ਮੁਲਜ਼ਮਾਂ ਨੂੰ ਫੜਨ ਲਈ ਪੂਰੀ ਜਦੋਜਹਿਦ ਕਰ ਰਹੀ ਹੈ। ਸੁਣੋ ਡੀਐਸਪੀ ਪਾਇਲ ਨੇ ਇਸ ਮਾਮਲੇ ਬਾਰੇ ਕੀ ਕਿਹਾ, ਤੁਸੀਂ ਆਪ ਹੀ ਸੁਣ ਲਵੋ।
ਸਰ, ਪਿੰਡ Sohian ਦੇ ਵਿੱਚ ਅੱਜ ਇੱਕ ਮਰਡਰ ਹੋਇਆ ਹੈ, ਇਹ ਕੌਣ ਆ ਵਿਅਕਤੀ, ਕਿਸ ਕੀ ਕਾਰਨ ਹੈ ਜੀ ਇਹਦੇ?
ਇਹ ਜੀ ਮ੍ਰਿਤਕ ਹੈ ਜਿਹੜਾ ਬਹਾਦਰ ਸਿੰਘ ਐਲੀਸ ਭੋਲਾ, son of Gurmel Singh, ਇਹਦੀ ਉਮਰ ਚਾਲੀ ਸਾਲ ਹੈ। ਇਹ ਅ, Sohian ਰਹਿੰਦਾ ਥਾਣਾ ਮਲੌਦ ਦੇ ਵਿੱਚ। ਇਹ ਜਦੋਂ ਸਾਨੂੰ ਇਤਲਾਹ ਮਿਲੀ ਤਾਂ ਐਸਐਚਓ ਔਰ ਮੈਂ ਮੌਕੇ ਤੇ ਪਹੁੰਚੇ। ਇਹਦੀ ਸਿਰ ਦੇ ਉੱਤੇ ਰੋਡ ਰੂਡ ਮਾਰੀ ਹੋਈ ਸੀਗੀ। ਜਦੋਂ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਵੀ ਇਹਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹ ਤੇ ਇੱਕ ਇਹਦੀ ਬੇਟੀ ਹੈ ਸੱਤ ਸਾਲ ਦੀ। ਵਾਈਫ ਹੈ ਜਿਹੜੀ ਉਹਦੀ, ਇਹਦੇ ਨਾਲ ਕੋਈ ਮਿੱਟੀ ਦਾ ਕੰਮ ਕਰਦਾ ਸੀਗਾ ਸੁਖਪ੍ਰੀਤ ਸਿੰਘ son of Jagdev Singh, ਉਹਦੀ ਇਹਦੇ ਨਾਲ ਇੰਟੀਮੇਸ਼ਨ ਹੋ ਗਈ, ਮਤਲਬ ਇਹਦੇ ਨਾਲ ਅਫੇਅਰ ਹੋ ਗਿਆ ਤੇ ਇਹਨੂੰ ਪਤਾ ਲੱਗ ਗਿਆ। ਇਹਨਾਂ ਨੇ ਫਿਰ ਉਸ ਚੀਜ਼ ਦਾ ਇਹਦੇ ਨਾਲ ਰੋ ਸਿਰੇ ਲੋਹੇ ਦੀ ਰਾਡ ਨਾਲ ਇਹਦੇ ਸਿਰ ਤੇ ਮਾਰ ਕੇ ਇਹਦਾ ਮਰਡਰ ਕਰਤਾ ਤੇ ਦੋਹੇ ਉੱਥੋਂ ਸਕਿਪ ਹੋ ਗਏ।
ਪ੍ਰੇਮ ਅਹ ਜੇ ਆਪਾਂ ਕਹਿ ਦਈਏ ਮ, ਮਤਲਬ ਕਿ ਮਰਡਰ ਦਾ ਕਾਰਨ ਪ੍ਰੇਮ ਸੰਬੰਧ ਕਿਹਾ ਜਾਵੇ।
ਪ੍ਰੇਮ ਸੰਬੰਧ ਹਨ।
ਠੀਕ ਹੈ, ਇਹਨਾਂ ਵਿੱਚ ਗ੍ਰਿਫਤਾਰੀ ਕਿੰਨੇ ਵਿਅਕਤੀਆਂ ਦੀ ਹੋਈ ਹੈ?
ਇਹ ਦੋਨੋਂ ਸਕਿਪ ਹੈ ਜੀ, ਭੱਜੇ ਹੋਏ ਨੇ। ਇਹ ਬਾਈ ਨੇਮ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਅੱਛਾ ਜੀ। ਠੀਕ ਹੈ।
ਸੀਨੀਅਰ ਅਫਸਰਾਂ ਦੇ ਨੋਟਿਸ ਲਿਆ ਦਿੱਤਾ ਗਿਆ। ਐਫ ਐਸ ਐਲ ਟੀਮਾਂ ਬਣਾਤੀਆਂ, ਸਾਰਾ ਇਹਨੂੰ ਜਲਦੀ ਰਾਉਂਡ ਅਪ ਕਰਾਂਗੇ ਇਹਨਾਂ ਨੂੰ।
ਸਰ, ਜਿਹੜਾ ਮ੍ਰਿਤਕ ਹੈ ਇਹ ਕੰਮ ਕੀ ਕਰਦਾ ਸੀ ਬੇਸਿਕਲੀ?
ਇਹ ਮਿੱਟੀ ਦੇ ਕੰਮ ਕਰਦਾ ਸੀ, ਟਾਲੇ ਟੁਲੇ ਵੀ ਰੱਖੇ ਹੋਏ ਸੀ ਉਹਨੇ।
ਅੱਛਾ, ਜਿਹੜਾ ਨਾਲ ਬੰਦਾ ਸੀ ਉਹ ਵੀ ਇਹਦਾ ਕੋਈ?
ਉਹ ਵੀ ਇਹਦੇ ਨਾਲ ਕਹਿੰਦੇ ਕੰਮ ਕਰਦਾ ਸੀਗਾ ਪਹਿਲਾਂ ਤੇ ਉਹਦਾ ਘਰ ਆਉਣਾ ਜਾਣਾ ਸੀਗਾ।
ਠੀਕ। ਹੂੰ, ਠੀਕ ਹੈ। ਤੁਹਾਡਾ?
ਮੇਰਾ ਨਾਮ ਇੰਦਰਜੀਤ ਸਿੰਘ ਆ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਤਾਂ ਮੈਂ ਬੜਬੜ ਦਾ ਰਹਿਣ ਵਾਲਾ ਜੀ।
ਹਾਂਜੀ।
ਤੇ ਇਹਨਾਂ ਨਾਲ ਆਪਣੀ ਯਾਰੀ ਦੋਸਤੀ ਸੀ, ਮੰਨ ਲਓ ਇੱਥੇ ਮੈਂ ਰਹਿੰਦਾ ਸੀ, ਕੰਮ ਕਾਰ ਇਹਨਾਂ ਨਾਲ ਕਰਦਾ ਸੀ। ਥੋੜੇ ਦਿਨ ਹੋਏ ਸੀ ਮੈਨੂੰ ਆਏ ਨੂੰ ਇੱਥੇ।
ਕਿਹਦੇ ਨਾਲ?
ਤੇ ਬਹਾਦਰ ਸਿੰਘ ਨਾਲ ਜੀ, ਉਰਫ ਭੋਲਾ।
ਹਾਂ, ਅੱਛਾ ਜੀ।
ਠੀਕ ਆ ਜੀ। ਤੇ ਮੰਨ ਲਓ ਉਹਦੀ ਘਰ ਵਾਲੀ ਦੇ ਨਾਲ ਕਿਸੇ ਮੁੰਡੇ ਨਾਲ ਨਜਾਇਜ਼ ਸੰਬੰਧ ਸੀਗੇ, ਠੀਕ ਆ। ਤੇ ਮੈਂ ਵੀ ਸੁੱਤਾ ਪਿਆ ਸੀਗਾ ਤੇ ਰਾਤ ਨੂੰ ਉਹਨੂੰ ਬੁਲਾ ਕੇ ਉਹਦੇ ਸਿਰ ਤੇ ਭਾਰੀ ਚੀਜ਼ ਨਾਲ ਵਾਰ ਕਰਵਾਏ ਨੇ।
ਅੱਛਾ, ਹਾਂਜੀ। ਹਾਂ। ਹਾਂ, ਤੁਸੀਂ ਕਿੱਥੇ ਸੀਗੇ ਉਦੋਂ?
ਮੈਂ ਵੀ ਅੰਦਰ ਹੀ ਸੁੱਤਾ ਪਿਆ ਸੀਗਾ। ਜਦੋਂ ਮੈਨੂੰ ਪਤਾ ਲੱਗਿਆ ਜੀ ਤੇ ਮੈਂ ਬੰਦਾ ਪਛਾਣ ਲਿਆ ਜੀ।
ਹਾਂ।
ਮੇਰੇ ਨਾਲ ਬਕ ਵੀ ਹੋਈ ਵੀ ਆ ਵੀ ਮੈਂ ਸੁੱਖੀ ਆ, ਵੀ ਤੂੰ ਚੁੱਪ ਕਰ ਜਾ।
ਹਾਂ।
ਠੀਕ ਆ। ਤੇ ਮੈਂ ਹਾਰ ਕੇ ਮੈਂ ਕੰਧ ਟੱਪ ਕੇ ਜਾ ਕੇ ਮੈਂ ਗੁਆਂਢੀਆਂ ਨੂੰ ਬੁਲਾ ਕੇ ਲੈ ਕੇ ਆਇਆ।
ਨਹੀਂ, ਜਦੋਂ ਬੰਦਾ ਅ, ਤੁਸੀਂ ਰਾਤ ਇੱਥੇ ਪਏ ਸੀਗੇ?
ਹਾਂ ਜੀ, ਮੈਂ ਉਰੀ ਪਿਆ ਸੀਗਾ ਜੀ।
ਅ, ਜਿਹੜਾ ਬੰਦਾ ਭੋਲਾ, ਉਹ ਵੀ ਇੱਥੇ ਪਿਆ ਸੀ?
ਹਾਂ ਜੀ, ਉਹ ਆਪਦੇ ਰੂਮ 'ਚ ਪਿਆ ਸੀ, ਮੈਂ ਲੌਬੀ 'ਚ ਪਿਆ ਸੀ।
ਅੱਛਾ, ਕਿੰਨੇ ਬੰਦੇ ਅੰਦਰ ਕ- ਸੀਗੇ ਅ, ਅ, ਰਾਤ?
ਰਾਤ ਜੀ ਅਸੀਂ ਮਤਲਬ ਪੰਜ ਜਣੇ ਸੀਗੇ, ਇੱਕ ਬਾਈ ਭੋਲਾ, ਇੱਕ ਉਹਦੀ ਘਰ ਵਾਲੀ ਤੇ ਇੱਕ ਉਹਦੀ ਕੁੜੀ, ਇੱਕ ਮੈਂ ਤੇ ਇੱਕ ਮੇਰੀ ਘਰ ਵਾਲੀ, ਪੰਜ ਲੋਕ ਸੀ ਅੰਦਰ।
ਹਾਂ। ਅੱਛਾ, ਪੰਜ ਸੀਗੇ।
ਹਾਂਜੀ।
ਤੁਸੀਂ ਅਲੱਗ ਰੂਮ 'ਚ ਪਏ ਸੀਗੇ?
ਨਾ, ਮੈਂ ਅਸੀਂ ਬਾਹਰ ਲੌਬੀ 'ਚ ਪਏ ਸੀ ਜੀ, ਉਹ ਰੂਮ 'ਚ ਪਏ ਸੀਗੇ।
ਅੱਛਾ, ਰੂਮ 'ਚ ਪਏ। ਹੋਇਆ ਕੀ ਫਿਰ?
ਹੋਇਆ ਕੀ ਜੀ, ਮੈਨੂੰ ਤਾਂ ਜੀ ਸਿੱਧੀ ਗੱਲ ਆ, ਅਸੀਂ ਕੰਮਕਾਰ ਕਰਨੇ ਥੱਕੇ ਹੋਏ ਸੀ ਬੰਦੇ, ਠੀਕ ਆ, ਕੋਈ ਕੋਈ ਪਤਾ ਨਹੀਂ ਲੱਗਿਆ।
ਹਾਂ,
ਤੇ ਦੂਜਾ ਮੈਂ ਲੌਬੀ 'ਚ ਪਿਆ ਸੀਗਾ ਤੇ ਉਹਦੀ ਘਰ ਵਾਲੀ ਨੇ ਭਾਈ ਜਿੰਦੇ ਜਿੰਦੇ ਖੋਲੇ ਨੇ, ਕੁਝ ਵੀ ਕੀਤਾ ਹੋਊਗਾ।
ਹੂੰ। ਹੂੰ।
ਤੇ ਜਦੋਂ ਅੰਦਰ ਉਹਦੇ ਬਾਹਰ ਹੋਏ ਨੇ, ਉਹਦੀ ਬਾਜ਼ ਨਿਕਲੀ, ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਦੇਖਿਆ ਤੇ ਉਹ ਮੁੰਡਾ ਮੇਰੇ ਮੂਹਰੇ ਆ ਗਿਆ ਤੇ ਮੈਂ ਮੁੰਡੇ ਨੂੰ ਪਛਾਣ ਲਿਆ।
ਹੂੰ।
ਉਹਦੇ ਨਾਲ ਮੇਰੀ ਗੱਲਬਾਤ ਵੀ ਹੋਈ ਵੀ ਐਵੇਂ ਐਵੇਂ ਵੀ ਮੈਂ ਫਲਾਨਾ, ਵੀ ਤੂੰ ਚੁੱਪ ਕਰ ਜਾ।
ਹੂੰ
ਤੇ ਐਂ ਕਰਕੇ ਫਿਰ ਮੈਨੂੰ ਕਹਿੰਦੇ ਰੌਲਾ ਨਾ ਪਾ, ਤੇ ਮੈਂ ਜਾ ਕੇ ਕੰਧ ਟੱਪ ਕੇ ਮੈਂ ਗਵਾਂਢੀਆਂ ਨੂੰ ਜਾ ਕੇ ਬੁਲਾ ਕੇ ਲੈ ਕੇ ਆਇਆ, ਮੌਜੂਦਾ ਸਰਪੰਚ ਨੂੰ ਬੁਲਾਇਆ ਸੀ ਨੇ।
ਹੂੰ ਹੂੰ
ਤੇ ਫਿਰ ਅਸੀਂ ਮਲੌਦ ਹਸਪੀਟਲ 'ਚ ਲੈ ਗਏ।
ਜਦੋਂ ਤੁਸੀਂ ਲੈ ਕੇ ਗਏ, ਉਦੋਂ ਜਿਉਂਦਾ ਸੀ ਉਹ?
ਹਾਂਜੀ, ਜਿਉਂਦਾ ਸੀਗਾ ਜੀ, ਸਾਡੇ ਕੋਲ ਵੀਡੀਓ ਵੀ ਆ ਤੇ ਮਲੌਦ ਪੱਟੀਆਂ ਪੁੱਟੀਆਂ ਵੀ ਹੋਈਆਂ ਨੇ ਹਸਪਤਾਲ 'ਚ ਜੀ।
ਹੂੰ। ਹੂੰ
ਤੇ ਉਹਨਾਂ ਨੇ ਕੇਸ ਕੂਸ ਵੀ ਕੱਟੇ ਨੇ, ਉੱਥੋਂ ਰੈਫਰ ਕਰਕੇ ਤੋਰਿਆ ਜੀ। ਉਦੋਂ ਜਿਉਂਦਾ ਸੀ ਜਦੋਂ ਰੈਫਰ ਕਰਕੇ ਤੋਰਿਆ ਤੇ ਗਾਹਾਂ ਲੁਧਿਆਣੇ ਜਾ ਕੇ ਉਹਦੀ ਡੈਥ ਹੋ ਗਈ।
ਹਾਂ ਲੁਧਿਆਣੇ ਜਾ ਕੇ ਡੈਥ ਹੋ ਗਈ।
ਹਾਂਜੀ।
ਜਿਹੜਾ ਬੰਦਾ ਮਾਰਿਆ, ਉਹ ਕੌਣ ਸੀ ਮਾਰਨੇ ਵਾਲਾ, ਜਿਹਨੂੰ ਤੁਸੀਂ ਕਹਿ ਦੇਖਿਆ ਜਿਹੜਾ?
ਉਹਦਾ ਨਾਂ ਜੀ ਸੁੱਖ ਸੁਖਪ੍ਰੀਤ ਸੁੱਖੀ ਸੀਗਾ ਜੀ।
ਹਾਂ, ਉਹ ਕਿੱਥੇ ਦਾ ਬੰਦਾ ਹੈ?
ਧਲੇਰ ਪਿੰਡ ਦਾ ਜੀ।
ਉਹ ਕੀ ਕਰਦਾ ਸੀ ਇਹਦੇ ਨਾਲ?
ਉਹ ਜੀ ਪਹਿਲਾਂ ਇਹਨਾਂ ਦਾ ਕੋਈ ਮਿੱਟੀ ਮੁੱਟੀ ਦਾ ਕੰਮ, ਪਹਿਲਾਂ ਦੀ ਸਾਂਝ ਗਰੀ ਸੀ, ਮੰਨ ਲਓ ਆਪਸ ਵਿੱਚ ਤਾਲਮੇਲ ਸੀ, ਆਉਣ ਜਾਣ ਸੀ ਇਹਨਾਂ ਦਾ ਆਪਸ ਚ, ਮਿਲਵਰਤਨ ਸੀਗਾ।
ਹੂੰ ਹੂੰ।
ਪਰ ਪਰ ਸਾਡੇ ਨਾਲ ਤਾਂ ਜਾਣ ਪਹਿਚਾਣ ਉਹ ਬਾਈ ਦੇ ਥਰੂ ਹੋਈ ਸੀਗੀ।
ਹੂੰ, ਹੂੰ।
ਅਸੀਂ ਤਾਂ ਉਹਨੂੰ ਜਾਣਦੇ ਜੂਣਦੇ ਨਹੀਂ ਸੀਗੇ ਵੀ ਮੰਨ ਲਓ ਹੁਣ ਤਾਂ ਸਾਡੇ ਨਾਲ ਵੀ ਵਧੀਆ ਜਾਣ ਪਛਾਣ ਹੋ ਗਈ ਸੀ ਇਹਦੇ ਕਰਕੇ ਵੀ, ਪਰ ਸਾਨੂੰ ਵੀ ਆਹ ਇਹ ਆ ਗੱਲਾਂ ਗੁੱਲਾਂ ਬਾਰੇ ਨਹੀਂ ਪਤਾ ਸੀ ਵੀ ਇਹ ਆਹ ਕੁਛ ਚੱਲ ਰਿਹਾ।
ਹੂੰ। ਵੀ ਅੰਦਰ ਲਿਵਿੰਗ ਦੇ ਵਿੱਚ ਨੇ ਇਹ ਹੈਂ?
ਹਾਂ, ਵੀ ਸਾਨੂੰ ਇਹ ਕੁਛ ਨਹੀਂ ਪਤਾ ਸੀ।
ਹਾਂ, ਮਤਲਬ ਰਾਤ ਤੁਹਾਨੂੰ ਕਨਫਰਮ ਹੋ ਗਿਆ ਵੀ ਜਿਹੜਾ ਅ, ਬੰਦਾ ਬੁਲਾਇਆ, ਉਹਦੇ ਘਰ ਵਾਲੀ ਨੇ ਹੀ ਬੁਲਾਇਆ ਸੀ?
ਉਹ ਤਾਂ ਅ- ਹਾਂ ਜੀ, ਉਹਦਾ ਕਨਫਰਮ ਹੈ ਜੀ। ਉਹ ਮ- ਮੰਨ ਲਓ ਜੀ, ਮੈਨੂੰ ਕਹਿੰਦੀ, ਹੁਣ ਤੁਸੀਂ ਦੇਖ ਲਓ ਜੀ ਆਪ ਹੀ ਤੁਹਾਡੇ ਮੌਜੂਦਾ ਇੱਥੇ ਪੰਚ ਮੰਨ ਲਓ ਆਂਢੀ ਗੁਆਂਢ ਇਕੱਠੇ ਹੋ ਗਏ ਜੀ, ਉਦੋਂ ਭੱਜ ਗਈ, ਡਰਾਮਾ ਕਰਦੀ। ਜੋ ਸਹੀ ਹੁੰਦੀ ਤਾਂ ਨਾ ਜਾਂਦੀ। ਜੇ ਮੰਨ ਲਓ ਆਪਾਂ ਕੋਈ ਬੰਦਾ ਵੈਸੇ ਹੀ ਵਾਰਦਾਤ ਕਰਦਾ, ਹੁਣ ਆਪਣਾ ਆਪਣਾ ਪਰਿਵਾਰ ਥੋੜੀ ਛੱਡ ਕੇ ਜਾਵਾਂਗੇ ਜੀ।
ਹੂੰ
ਤੇ ਤਾਂ ਕਰਕੇ ਮੈਨੂੰ ਵੀ ਕਹਿੰਦੀ ਤੂੰ ਚੁੱਪ ਕਰ ਜਾ।
ਹਾਂ ਨਾਂ ਕੀ ਆ ਉਹਦਾ ਜਨਾਨੀ ਦਾ?
ਠੀਕ ਆ ਜੀ, ਆਪਾਂ ਨਹੀਂ ਚੁੱਪ ਉਹਦਾ ਨਾਂ ਜਸਵੀਰ ਕੌਰ ਆ ਜੀ।
ਠੀਕ ਹੈ, ਤੇ ਬੱਚੇ ਕਿੰਨੇ ਨੇ ਇਹਨਾਂ ਦੇ?
ਬੱਚੇ ਇੱਕ ਆ ਜੀ।
ਕੀ ਬੱਚਾ?
ਕੁੜੀ ਆ ਜੀ, ਅੱਠ ਸਾਲ ਦੀ ਜੀ।
ਅ,